ਮੈਂ Sikander Ghuman, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਪਹਿਲਾਂ ਤਾਂ ਅਸੀਂ ਪੂਰੇ ਭਾਰਤ ਪੱਧਰ ਦੇ ਲੋਕਾਂ ਨੂੰ ਵਧਾਈ ਦਿੰਦੇ ਹਾਂ, ਜਿਨ੍ਹਾਂ ਨੇ ਕੱਲ ਸੰਯੁਕਤ ਮੋਰਚੇ ਦੀ ਕਾਲ ਤੇ ਸਾਰੀਆਂ ਜਥੇਬੰਦੀਆਂ, ਚਾਹੇ ਮਜ਼ਦੂਰਾਂ ਦੀ ਹੋਵੇ, ਕਿਸਾਨਾਂ ਦੀ ਹੋਵੇ, ਟੀਚਰਾਂ ਦੀ ਹੋਵੇ, ਚਾਹੇ ਟਰੱਕਾਂ ਦੀ ਯੂਨੀਅਨ ਹੋਵੇ, ਜਿਨ੍ਹਾਂ ਨੇ ਪੂਰਾ ਵੱਡਾ ਯੋਗਦਾਨ ਪਾਇਆ ਪੂਰਾ ਭਾਰਤ ਦੇ ਵਿੱਚ, ਖਾਸ ਕਰਕੇ ਪੰਜਾਬ ਦੇ ਲੋਕ ਵਧਾਈ ਦੇ ਪਾਤਰ ਹੈ, ਜਿਨ੍ਹਾਂ ਨੇ ਇਸ ਕਾਲ ਨੂੰ ਬਹੁਤ ਵਧੀਆ ਨੇਪਰੇ ਚਾੜ੍ਹਿਆ। ਤੇ ਨਾਲ ਹੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜਿਹੜੇ ਸਾਡੇ ਕਿਸਾਨ ਤੇ ਮਜ਼ਦੂਰ ਤੇ ਸਾਡੀਆਂ ਮਾਵਾਂ ਭੈਣਾਂ ਉਸ ਮੋਰਚੇ 'ਚ ਡਟੇ ਆ ਦਿੱਲੀ ਵਾਲੇ 'ਚ, ਸਾਡੀਆਂ ਮੰਗਾਂ ਇੱਕ ਨੇ ਤੇ ਸਾਡੇ ਮੰਗਾਂ ਮਸਲੇ ਇੱਕ ਨੇ। ਠੀਕ ਆ, ਸਾਡੇ ਲੱਖ ਮਤਭੇਦ ਹੋਣਗੇ, ਪਰ ਜਦੋਂ ਸਾਡੇ ਭਰਾ ਤੇ ਭਰਾ ਤੇ ਕੋਈ ਹਮਲਾ ਕਰਦਾ ਹੈ ਤੇ ਜਦੋਂ ਕੋਈ ਸਾਡੇ ਘਰ ਤੇ ਹਮਲਾ ਕਰਦਾ ਹੈ ਤੇ ਉਦੋਂ ਅਸੀਂ ਇਕਜੁੱਟ ਹੁੰਦੇ ਹਾਂ। ਜਿਵੇਂ ਸਾਡੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਸੂਬਾ ਪ੍ਰਧਾਨ ਨੇ ਕਿਹਾ, ਬਕਾਇਦਾ ਤੌਰ ਤੇ ਬੈਠ ਦੇ ਵਿੱਚ ਕਹੀ ਜਾਂਦੇ ਨੇ ਵੀ ਇੱਕ ਪਾਸੇ ਮੁੰਡੇ ਦਾ ਸ਼ਗਨ ਹੋਵੇ ਤੇ ਦੂਜੇ ਪਾਸੇ ਪਿੰਡ ਤੇ ਹਮਲਾ ਹੋਵੇ, ਅਸੀਂ ਉਹ ਸ਼ਗਨ ਬਾਅਦ ਚ ਕਰ ਲਾਂਗੇ। ਤੇ ਨਾਲ ਹੀ ਜਿਹੜਾ ਸਾਡਾ ਉਹ ਉਦਾਹਰਨ ਦਿੱਤੀ ਹੈ ਵੀ ਜਿਹੜਾ ਅਸੀਂ ਪੰਜਾਬ ਸਰਕਾਰ ਨਾਲ ਲੜਨਾ ਹੈ, ਸਾਡੀ ਕੋਈ ਲੜਾਈ ਨਹੀਂ ਹਟੀ ਉਹਦੇ ਨਾਲ। ਜੇ ਮਨ 'ਚ ਭੁਲੇਖਾ ਹੋਵੇ ਭਗਵੰਤ ਸਿੰਘ ਮਾਨ ਦੇ ਵੀ ਮੈਨੂੰ ਛੱਡਤਾ, ਅਸੀਂ ਆਹ ਜਿਹੜਾ 24 ਵਾਲਾ ਮੋਰਚਾ ਉਹ ਡਿਲੇ ਕੀਤਾ, ਮੁਤਲਬਾ ਕੀਤਾ ਥੋੜੇ ਟਾਈਮ ਵਾਸਤੇ। ਆਹ ਲੜਾਈ ਵੱਡੀ ਹੈ, ਦੁਸ਼ਮਣ ਵੱਡਾ BJP ਦਾ ਸੈਂਟਰ ਦਾ, ਤੇ ਮਨ ਦੇ ਵਿੱਚ ਭੁਲੇਖਾ ਸੀਐਮ ਸਾਹਿਬ ਤੁਸੀਂ ਵੀ ਚੱਕ ਦਿਓ, ਆਉਣ ਵਾਲੇ ਆ ਤੁਹਾਡੇ ਵਾਸਤੇ ਤਾਂ ਥੋੜੇ ਜਿਹੇ ਬਹੁਤਾ, ਤੁਹਾਡੇ ਤਾਂ ਅਸੀਂ ਆਉਂਦੇ ਜਾਂਦੇ ਹੀ ਮਾੜਾ ਜਿਹਾ ਮਾਰ ਜਾਂਗੇ, ਕਿਉਂਕਿ ਇੱਕ ਪਾਸੇ ਦੁਸ਼ਮਣ ਵੱਡਾ ਹੈ। ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ, ਜਿਹੜੇ ਕਹਿੰਦੇ ਸੀ ਬਹੁਤ ਸਾਰੇ ਫੇਸਬੁੱਕੀਏ ਜਿਹੜੇ ਹੁੰਦੇ ਆ ਵਿੱਚ ਚਲਾਉਣ ਜੇ ਵਾਲੇ ਮੇਰੇ ਵਰਗੇ ਘਰੇ ਬੈਠੇ, ਜਿਹੜੇ ਕਹਿੰਦੇ ਸੀ ਉਗਰਾਹਾਂ ਵਾਲੇ ਨਹੀਂ ਆਏ, ਭਾਈ ਆ ਗਏ ਉਗਰਾਹਾਂ ਵਾਲੇ ਮੈਦਾਨ ਦੇ ਵਿੱਚ। ਬੰਨ ਲਿਆ ਪੁਰਾਣਾ ਉਗਰਾਹਾਂ ਨੇ, ਅਸੀਂ ਤਾਂ ਬੰਨ ਲਿਆ, ਟਰਾਲੀਆਂ ਬੰਨ ਲੀਆਂ, ਅਸੀਂ ਤਾਂ ਬੰਨ ਲਏ ਬੋਰੀ ਬਿਸਤਰੇ, ਅਸੀਂ ਤਾਂ ਜਿਹੜੇ BJP ਦੇ ਜਿਹੜੇ ਲੀਡਰ ਹੈ ਉਹਨਾਂ ਦੇ ਘਰ ਵੀ ਘੇਰਾਂਗੇ। ਦੂਜੇ ਪਾਸੇ ਜਿਹਨੇ ਟੂਲ ਫਰੀ ਹੈ 2 ਦਿਨਾਂ ਵਾਸਤੇ ਪੂਰੇ ਪੰਜਾਬ ਦੇ ਵਿੱਚ ਕਰਾਂਗੇ, ਤੇ ਨਾਲ ਹੀ ਬਾਰਡਰਾਂ ਵਾਸਤੇ ਤਿਆਰੀ ਹੈ। ਜਦੋਂ ਸਾਨੂੰ ਸੰਯੁਕਤ ਮੋਰਚੇ ਦੀ ਜਦੋਂ ਮੀਟਿੰਗ ਹੋਊਗੀ, ਜਿੱਦਾਂ ਦੀ ਕਾਲ ਆਊਗੀ, ਅਸੀਂ ਹਮੇਸ਼ਾ ਕਦੇ ਵੀ ਜ਼ੁਲਮ ਦੇ ਖਿਲਾਫ ਕਦੇ ਵੀ ਨਹੀਂ ਰੋਕ ਕੇ ਟੇਕ ਕੇ ਬੈਠੇ, ਚਾਹੇ ਸਾਡੇ ਟੀਚਰਾਂ ਤੇ ਲਾਠੀ ਚਾਰਜ ਹੋਇਆ ਹੋਵੇ, ਚਾਹੇ ਸਾਡੇ ਮਜ਼ਦੂਰਾਂ ਤੇ ਲਾਠੀ ਚਾਰਜ ਹੋਇਆ ਹੋਵੇ, ਜਿੱਥੇ ਜਿੱਦਾਂ ਦਾ ਵੀ ਧੱਕਾ ਹੁੰਦਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਹਰ ਵਕਤ ਮੋਢੇ ਨਾਲ ਮੋਢਾ ਲਾ ਕੇ ਖੜਦੀ ਹੈ। ਅੱਜ ਤਾਂ ਸਾਡੇ ਭਰਾਵਾਂ ਤੇ ਲਾਠੀ ਚਾਰਜ ਹੋ ਰਿਹਾ। ਦੂਜੇ ਪਾਸੇ BJP ਸਰਕਾਰ ਭੁੱਲ ਜੇ ਸੈਂਟਰ ਦੇ ਵਜ਼ੀਰ ਇਹ ਸਮਝ ਲੈਣ ਕਿ ਐ ਨਾ ਸਮਝਣ ਅਸੀਂ ਪੰਜਾਬ ਦੇ ਲੋਕ ਹਾਂ, ਕੋਈ ਅਸੀਂ ਦੁਸ਼ਮਣ ਨਹੀਂ ਹੈਗੇ। ਆ ਸਾਨੂੰ ਐਂ ਦੇਖਿਆ ਜਾ ਰਿਹਾ ਬਾਰਡਰਾਂ ਤੇ ਸਾਡੇ ਨਾਲ ਐਂ ਵਤੀਰਾ ਕੀਤਾ ਜਾ ਰਿਹਾ ਜਿਵੇਂ ਅਸੀਂ ਇਹ ਮੁਲਕ ਦੇ ਲੋਕ ਨਹੀਂ ਹੁੰਦੇ।
ਭੁਲੇਖਾ ਚੱਕ ਲੈ। ਅਸੀਂ ਉਹ ਲੋਕ ਆ ਜਿਹੜੇ 14 ਮਹੀਨਾ ਬੈਠ ਕੇ ਆਏ ਸੀ ਤੇਰੇ ਕੋਲੇ, ਜਿਹੜਾ ਤੂੰ ਕਹਿੰਦਾ ਸੀ ਸਾਨੂੰ ਤਾਂ ਪਹਿਲਾਂ ਪਤਾ ਸੀ। ਜਿਹੜਾ ਪ੍ਰਧਾਨ ਮੰਤਰੀ ਨੇ ਬਿਆਨ ਦਿੱਤਾ ਸੀ ਵੀ ਮੈਂ ਲੋਕਾਂ ਨੂੰ ਸਮਝਾ ਨਹੀਂ ਸਕਿਆ, ਕਿਉਂਕਿ ਉਹਨੇ ਸਾਡੇ ਵਾਸਤੇ ਨਹੀਂ ਕਿਹਾ ਸੀ, ਉਹਨੇ ਇਹ ਕਿਹਾ ਸੀ, ਉਹਨਾਂ ਨੂੰ ਕਹਿੰਦਾ ਸੀਗਾ ਉਹ ਵੀ ਮੈਂ ਲੋਕਾਂ ਨੂੰ ਸਮਝਾ ਨਹੀਂ ਸਕਿਆ, ਕਾਰਪੋਰੇਟ ਘਰਾਣਿਆਂ ਨੂੰ, ਵੀ ਤੁਹਾਨੂੰ ਮੈਂ ਜ਼ਮੀਨ ਤੇ ਇਹਨਾਂ ਦਾ ਕਿੱਤਾ ਨਹੀਂ ਸਮਝਾ ਸਕਿਆ। ਇਸ ਕਰਕੇ ਅਸੀਂ ਇਸ ਮੀਡੀਆ ਰਾਹੀਂ ਕਹਿੰਦੇ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਸੈਂਟਰ ਦੀ ਕੰਧ ਤੇ ਲਿਖਿਆ ਪੜ੍ਹ ਲੈ, ਕੰਧ ਤੇ ਲਿਖਿਆ। ਪੰਜਾਬ ਦੇ ਵਿੱਚ ਇਹਨਾਂ ਦਾ ਐਡਾ ਭਾਰਤ ਦੇ ਵਿੱਚ ਸਿਆਸੀ ਕਿਨਾਰਾ ਹੋਣਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੀਆਂ ਪੁਸ਼ਤਾਂ ਯਾਦ ਰੱਖਣਗੀਆਂ ਵੀ ਸਾਡੇ ਲੋਕਾਂ ਨਾਲ ਹਮੇਸ਼ਾ ਲੋਕ ਜਿੱਤਦੇ ਹੁੰਦੇ ਆ, ਸਰਕਾਰਾਂ ਹਾਰਦੀਆਂ ਹੁੰਦੀਆਂ। ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸੈਂਟਰ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੋਕਾਂ ਤੇ ਲਾਠੀ ਚਾਰਜ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਸੰਯੁਕਤ ਮੋਰਚਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।